ਲਓ ਜੀ, ਬਾਬਾ ਪ੍ਰੀਤਮ ਸਿੰਘ ਵਾਰਡ ਨੰਬਰ ਚਾਰ ਆਜ਼ਾਦ ਨਗਰ Khanna ਵੀ ਦੁਬਾਰਾ ਫਿਰ ਆਪਣੀ ਪਾਰਟੀ ਜਿਹੜੀ ਛੋੜ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਸਨ, ਅੱਜ ਅਕਾਲੀ ਦਲ ਵਿੱਚ ਦੁਬਾਰਾ ਸ਼ਾਮਲ ਹੋ ਗਏ ਹਨ।
ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਪ੍ਰੈਸ ਦਾ ਤੇ ਸਾਡੇ ਅਕਾਲੀ ਦਲ ਦੇ ਜਿੰਨੇ ਵਰਕਰ, ਜਿਵੇਂ ਆਜ਼ਾਦ ਵਿੰਦਰ ਜਾਦੂ ਜੀ, ਤੇਜੀ ਜੀ, ਸਾਰੇ ਵਰਕਰ ਜੀ ਜੀ ਆ।
ਸਾਡੇ ਸੀਨੀਅਰ ਆਗੂ ਨੇ, ਅਕਾਲੀ ਦਲ ਤੋਂ ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ, ਬੜੇ ਸਾਡੇ ਸਤਿਕਾਰਯੋਗ ਨੇ। ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ, ਜੋ ਪਿਛਲੇ ਕੁਝ ਸਮੇਂ ਪਹਿਲਾਂ ਆਮ ਆਦਮੀ ਚਲੇ ਗਏ ਸੀ ਕਿਉਂਕਿ ਸਰਕਾਰਾਂ ਦੇ ਪ੍ਰੈਸ਼ਰ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਉਹਨਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ।
ਲਓ ਜੀ, ਬਾਬਾ ਪ੍ਰੀਤਮ ਸਿੰਘ ਵਾਰਡ ਨੰਬਰ ਚਾਰ ਆਜ਼ਾਦ ਨਗਰ Khanna ਵੀ ਦੁਬਾਰਾ ਫਿਰ ਆਪਣੀ ਪਾਰਟੀ ਜਿਹੜੀ ਛੋੜ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਸਨ, ਅੱਜ ਅਕਾਲੀ ਦਲ ਵਿੱਚ ਦੁਬਾਰਾ ਸ਼ਾਮਲ ਹੋ ਗਏ ਹਨ।
ਬਾਬਾ ਪ੍ਰੀਤਮ ਸਿੰਘ ਜੀ ਸਾਡੇ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਨੇ ਤੇ ਬੜੇ ਸਤਿਕਾਰਯੋਗ ਨੇ। ਇਹਨਾਂ ਨੇ ਪਾਰਟੀ ਲਈ ਬਹੁਤ ਸਾਰਾ ਕੰਮ ਕੀਤਾ ਹੈ। ਸੋ ਅਸੀਂ ਸਾਡੇ ਜਿਹੜੇ ਕੋਈ ਪਾਰਟੀ ਪ੍ਰਤੀ ਕੁਝ ਵੀ ਗਿਲੇ ਸ਼ਿਕਵੇ ਸੀ, ਉਹ ਸਾਰੇ ਦੂਰ ਕਰਕੇ ਤੇ ਇਹ ਆਪਣੇ ਘਰ ਵਾਪਸੀ ਕਰ ਰਹੇ ਨੇ। ਸਾਰੇ ਅਕਾਲੀ ਦਲ ਇਹਨਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜਾ ਰਹੇਗਾ ਤੇ ਹਰ ਸਮੇਂ ਇਹਨਾਂ ਦੇ ਨਾਲ ਆ ਅਸੀਂ। ਸੋ ਇਹਨਾਂ ਨੂੰ ਜੀ ਆਇਆਂ ਕਰ ਕਹਿੰਦੇ ਆ ਪਾਰਟੀ ਦੇ ਵਿੱਚ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਨਾਲ ਜਿੰਨੇ ਵੀ ਇਹਨਾਂ ਦੇ ਅ, ਪਾਰਟੀ ਟੀਮ ਹੈ, ਉਹ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਾਂਗੇ। ਸੋ ਬਹੁਤ ਬਹੁਤ ਧੰਨਵਾਦ ਹੈ ਜੀ, ਮਿਹਰਬਾਨੀ।
ਅਕਾਲੀ ਦਲ ਸਾਡੀ ਮਾਂ ਪਾਰਟੀ ਹੈ ਜੀ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਪ੍ਰੈਸ ਦਾ ਤੇ ਸਾਡੇ ਅਕਾਲੀ ਦਲ ਦੇ ਜਿੰਨੇ ਵਰਕਰ, ਜਿਵੇਂ ਆਜ਼ਾਦ ਵਿੰਦਰ ਜਾਦੂ ਜੀ, ਤੇਜੀ ਜੀ, ਸਾਰੇ ਵਰਕਰ ਜੀ ਜੀ ਆ, ਭਾਟੀਆ ਜੀ ਆਏ ਆ। ਕੁਛ ਗਿੱਲੇ ਗੁੱਸੇ ਗਿੱਲੇ ਹੋਏ ਵੀ ਸੀਗੇ, ਉਹ ਆ ਕੇ ਅੱਜ ਅਸੀਂ ਇਕੱਠੇ ਬੈਠ ਕੇ ਉਹਦਾ ਸਾਡਾ ਜਿਹੜਾ ਵਾ ਉਹ ਸ਼ਾਇਦ ਦੂਰ ਹੋ ਗਏ। ਇਸ ਕਰਕੇ ਅ, ਮੈਂ ਘਰੇ ਆਇਆ ਨੂੰ ਤਾਂ ਪੰਜ ਜਣੇ ਦਾ ਰੱਬ ਦਾ ਰੂਪ ਹੁੰਦਾ। ਇਹ ਮੇਰੇ ਘਰ ਆਏ ਆ ਤੇ ਮੈਂ ਇਹਨਾਂ ਨੂੰ ਜਵਾਬ ਨਹੀਂ ਦੇ ਸਕਦਾ, ਨਾ ਹੀ ਦੇਣਾ। ਬਾਕੀ ਸਾਡੀ ਅਕਾਲੀ ਦਲ ਮਾਂ ਮਾਂ ਪਾਰਟੀ ਆ ਤੇ ਅਸੀਂ ਇਹਨੂੰ ਛੱਡ ਵੀ ਨਹੀਂ ਸਕਦੇ ਤੇ ਨਾ ਅੱਜ ਤੱਕ ਅਸੀਂ ਮਾੜਾ ਕਿਹਾ ਤੇ ਨਾ ਹੀ ਅਕਾਲੀ ਦਲ ਨੂੰ ਕਹਿਣਾ। ਹਾਂ, ਅੱਗੇ ਤਰ੍ਹਾਂ ਦੇ ਅਸੀਂ ਉਹਦੀ ਜ਼ਿੰਮੇਵਾਰੀ ਸਮਝ ਕੇ ਪੂਰਾ ਕੰਮ ਕਰਾਂਗੇ ਲੈਨੋਂ ਪਾਰ। ਧੰਨਵਾਦ।
ਦੇਖੋ ਜੀ, ਇਹ ਸਾਡੇ ਆਪਣੇ ਪਰਿਵਾਰ ਦੇ ਅੰਗ ਨੇ, ਜੋ ਚਲੋ ਸਮੇਂ-ਸਮੇਂ ਤੇ ਕੋਈ ਇਹੋ ਜਿਹੀਆਂ ਪਾਰਟੀ 'ਚ ਕੋਈ ਗੱਲਬਾਤ ਹੁੰਦੀ ਹੈ ਕਿਸੇ ਸੱਜਣਾ ਦੀ, ਕਿਸੇ ਨਾਲ ਹੋ ਜਾਂਦੀ ਹੈ। ਸੋ ਬਾਬਾ ਪ੍ਰੀਤਮ ਜੀ ਸਾਡੇ ਸੀਨੀਅਰ ਆਗੂ ਨੇ, ਅਕਾਲੀ ਦਲ ਤੋਂ ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ, ਬੜੇ ਸਾਡੇ ਸਤਿਕਾਰਯੋਗ ਨੇ। ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ, ਜੋ ਪਿਛਲੇ ਕੁਝ ਸਮੇਂ ਪਹਿਲਾਂ ਆਮ ਆਦਮੀ ਚਲੇ ਗਏ ਸੀ, ਕਿਉਂਕਿ ਸਰਕਾਰਾਂ ਦੇ ਪ੍ਰੈਸ਼ਰ ਵੀ ਹੁੰਦੇ ਨੇ। ਆਪਾਂ ਆਪਣੇ ਜਿਹੜੇ ਲੋਕ ਨੇ, ਜਿਹੜੇ ਆਗੂ ਹੁੰਦੇ ਨੇ, ਉਹਨਾਂ ਨੇ ਕੋਈ ਕੰਮ ਕੁੰਮ ਵੀ ਕਰਾਉਣੇ ਹੁੰਦੇ ਆ, ਕਿਉਂਕਿ ਆਪਣੇ ਜਿਹੜਾ ਆਗੂ ਆ ਵਾਰਡ ਦਾ, ਮੁਹੱਲੇ ਦਾ, ਉਹਨਾਂ ਦੇ ਸਰਕਾਰਾਂ ਜਦੋਂ ਬਦਲ ਜਾਂਦੀਆਂ ਨੇ, ਕੰਮ ਵੀ ਰੁਕ ਜਾਂਦੇ ਨੇ। ਸੋ ਦੂਜੇ ਦੂਜੀਆਂ ਪਾਰਟੀਆਂ ਪ੍ਰੈਸ਼ਰ ਵੀ ਬਣਾਉਂਦੀਆਂ ਨੇ ਸਰਕਾਰ ਵਾਲੇ ਕਿ ਕੰਮ ਰੋਕ ਵੀ ਦਿੱਤੇ ਜਾਂਦੇ ਨੇ, ਇਸ ਕਰਕੇ ਮਜਬੂਰੀ ਵੀ ਬਣਾਈ ਜਾਂਦੀ ਹੈ। ਪਰ ਮੈਂ ਧੰਨਵਾਦ ਕਰਦਾ ਬਾਬਾ ਪ੍ਰੀਤਮ ਜੀ ਦਾ, ਪ੍ਰੀਤਮ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣਾ ਪੂਰਾ ਯੋਗਦਾਨ, ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਪੂਰਾ ਸਾਥ ਦੇਣ ਦਾ ਵਾਅਦਾ ਵੀ ਕੀਤਾ, ਅੱਗੇ ਤੋਂ ਡਟ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਨ ਦਾ ਵਾਅਦਾ ਕੀਤਾ ਤੇ ਕਿਉਂਕਿ ਉਹਨਾਂ ਦਾ ਪਰਿਵਾਰ ਆ, ਲੰਬੇ ਸਮੇਂ ਤੋਂ ਅਕਾਲੀ ਦਲ ਦੀ ਸੇਵਾ ਕਰਦੇ ਆ ਰਹੇ ਨੇ। ਮੈਂ ਆਸ ਵੀ ਕਰਦਾ, ਆਪਣੇ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਕਿ ਮੈਂ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ। ਕੋਈ ਵੀ ਇਹਨਾਂ ਨੂੰ ਔਕੜ ਨਹੀਂ ਆਉਣ ਦਿੱਤੀ ਜਾਵੇਗੀ, ਕੋਈ ਵੀ ਪ੍ਰੈਸ਼ਰ ਨਹੀਂ ਇਹਨਾਂ ਤੇ ਪੈਣ ਦਿੱਤਾ ਜਾਊਗਾ ਤੇ ਹਮੇਸ਼ਾ ਇਹਨਾਂ ਨੂੰ ਪਾਰਟੀ 'ਚ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਜਾਊਗਾ।